ਇਹਦਾ ਇਹ ਦੋ ਮਕਸਦ ਨੇ। ਇੱਕ ਮਕਸਦ ਇਹ ਆ ਕਿ ਅ, ਜਿਹੜੀ ਡਰੱਗਸ ਸੀਜ਼ ਹੋਈਆਂ, ਅ, ਉਹਨਾਂ ਨੂੰ ਅ, ਖਤਮ ਕੀਤਾ ਜਾ ਸਕੇ ਔਰ ਉਹਨਾਂ ਨੂੰ ਪੂਰਾ ਅਸੀਂ ਡਿਮੋਲਿਸ਼ ਕਰ ਦਈਏ ਤਾਂ ਕਿ ਅ, ਇਸ ਤਰ੍ਹਾਂ ਕੋਈ ਇਹ ਦੁਬਾਰਾ ਮਿਸਯੂਜ਼ ਨਾ ਹੋ ਸਕੇ। ਔਰ ਸਾਡੇ ਡੀਜੀਪੀ ਸਾਹਿਬ ਦੀ ਇੰਸਟਰਕਸ਼ਨਸ ਬਹੁਤ ਕਲੀਅਰ ਨੇ ਕਿ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਉਸੇ ਤਹਿਤ ਹੀ ਅਸੀਂ ਇਹ ਆਪਰੇਸ਼ਨਸ ਕਰ ਰਹੇ ਹਾਂ। ਡਰੱਗਸ ਦੀ ਅਵੇਲੇਬਿਲਟੀ ਘੱਟ ਹੋ ਰਹੀ ਹੈ। ਅਸੀਂ ਅਠਾਹਠ ਐਫ ਦੇ ਤਹਿਤ ਜਿਹੜੇ ਸਮਗਲਰਸ ਨੇ ਨੋਨ, ਜਿਨ੍ਹਾਂ ਨੇ ਪ੍ਰਾਪਰਟੀਜ਼ ਐਕਵਾਇਰ ਕੀਤੀਆਂ ਇਸ ਪਾਪ ਦੀ ਕਮਾਈ ਨਾਲ, ਅਸੀਂ ਉਹ ਵੀ ਜ਼ਬਤ ਕਰ ਰਹੇ ਹਾਂ।
ਡਰੱਗ ਖਤਮ ਕਰਨ ਵਾਸਤੇ ਖੰਨਾ ਸਮਾਰਕ ਦੇ ਅੱਜ ਪੂਰੇ Punjab ਦੇ ਡੇ ਮਨਾਇਆ ਜਾ ਰਿਹਾ ਕਿ ਸਰ ਕਿੱਦਾਂ ਕਿ
ਕੋਈ ਮੈਨੂੰ ਕਰ ਲੈਣ ਦਿਓ। This is a drug international drug day. ਇਹਦੇ ਉੱਪਰ ਅੱਜ Punjab ਪੁਲਿਸ ਵੱਲੋਂ ਐਜ਼ ਅ ਸਪੈਸ਼ਲ ਮੈਜ਼ਰ ਇਹ ਸਪੈਸ਼ਲ ਕੈਂਪੇਨ ਚੱਲੀ ਹੈ, ਜਿਹਦੇ 'ਚ ਅਸੀਂ ਸਾਰੇ ਹੀ, ਅ, ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਡਰੱਗਸ ਕਨਫਿਸਕੇਟ ਹੋਈਆਂ ਜਾਂ ਰਿਕਵਰ ਹੋਈਆਂ, ਉਹਨਾਂ ਨੂੰ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ। ਉਸ ਕੜੀ 'ਚ ਕਿਉਂਕਿ ਇਸ ਰੀਜਨ 'ਚ ਖੰਨਾ ਪੇਪਰ ਮਿਲ 'ਚ ਇਨਸੀਨਰੇਟਰ ਹੈਗਾ, ਤਾਂ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਜਿਹੜੇ ਸਾਡੇ ਕਮਰਸ਼ੀਅਲ ਕੁਆਂਟੀਟੀ ਦੇ, ਹੈਵੀ ਕੁਆਂਟੀਟੀ ਦੇ ਅ, ਮੁਕੱਦਮੇ ਨੇ, ਉਹ ਸਾਰੇ ਡਿਸਪੋਜ਼ ਆਫ ਕਰਾਂਗੇ। ਇਹਦਾ ਇਹ ਦੋ ਮਕਸਦ ਨੇ। ਇੱਕ ਮਕਸਦ ਇਹ ਆ ਕਿ ਅ, ਜਿਹੜੀ ਡਰੱਗਸ ਸੀਜ਼ ਹੋਈਆਂ, ਅ, ਉਹਨਾਂ ਨੂੰ ਅ, ਖਤਮ ਕੀਤਾ ਜਾ ਸਕੇ ਔਰ ਉਹਨਾਂ ਨੂੰ ਪੂਰਾ ਅਸੀਂ ਡਿਮੋਲਿਸ਼ ਕਰ ਦਈਏ ਤਾਂ ਕਿ ਅ, ਇਸ ਤਰ੍ਹਾਂ ਕੋਈ ਇਹ ਦੁਬਾਰਾ ਮਿਸਯੂਜ਼ ਨਾ ਹੋ ਸਕੇ। ਦੂਸਰਾ ਇਹ ਹੈ ਕਿ ਇੱਕ ਅੱਛਾ ਮੈਸੇਜ ਜਾਏ ਕਿ ਗਲਤ ਚੀਜ਼ ਹੈ ਤੇ ਕਿਸੇ ਦੇ ਕੰਮ ਨਹੀਂ ਆਣੀ।
ਸਰ, ਕਿੰਨੇ ਜ਼ਿਲ੍ਹਿਆਂ ਦੀ ਜਿਹੜੀ ਡਰੱਗ ਇੱਥੇ ਇਕੱਠੀ ਕੀਤੀ ਹੈ ਤੇ ਕਿੰਨਾ ਇਹ ਕਿੰਨੀ
ਅਸੀਂ ਚਾਰ ਜ਼ਿਲ੍ਹੇ ਬਾਰਡਰ ਰੇਂਜ ਦੇ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ।
ਜਿਹੜੇ ਸਾਂਝੇ ਆਪਰੇਸ਼ਨ ਚਲਾਏ ਜਾਂਦੇ ਸੀ ਬੀਐਸਐਫ ਤੇ Punjab ਪੁਲਿਸ ਦੇ ਵੱਲੋਂ, ਕਾਫੀ ਵੱਡੀਆਂ ਜਿਹੜੀਆਂ ਸਫਲਤਾ ਮਿਲਦੀਆਂ ਨਜ਼ਰ ਆ ਰਹੀ ਹੈ ਬਲਟ ਟਾਰੀ ਬੈਲਟ।
ਯੈਸ, ਇਹ ਸਾਨੂੰ ਕਾਫੀ ਰਿਕਵਰੀਜ਼ ਹੋਈਆਂ ਜੀ। ਅੱਜ ਸਵੇਰੇ ਵੀ ਅਸੀਂ ਕਮਰਸ਼ੀਅਲ ਕੁਆਂਟੀਟੀ ਫੜੀ ਹੈ। ਪਿੱਛੇ ਅਸੀਂ ਅੱਠ ਕਿਲੋ ਫੜੀ ਸੀਗੀ ਉੱਥੇ ਪਠਾਨਕੋਟ 'ਚ। ਹੋਰ ਵੀ ਸਾਡੀ ਰੇਂਜ ਕਾਫੀ ਰਿਕਵਰੀਜ਼ ਹੋਈਆਂ। ਪਿੱਛੇ ਅਸੀਂ ਤਿੰਨ ਕਿਲੋ ਇੱਕ ਫੜੀ ਸੀ, ਦੋ ਕਿਲੋ ਇੱਕ ਫੜੀ ਸੀਗੀ। It is ongoing process. ਮਾਨਯੋਗ ਸੀਐਮ ਸਾਹਿਬ ਦੀ ਔਰ ਸਾਡੇ ਡੀਜੀਪੀ ਸਾਹਿਬ ਦੀ ਇੰਸਟਰਕਸ਼ਨਸ ਬਹੁਤ ਕਲੀਅਰ ਨੇ ਕਿ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਉਸੇ ਤਹਿਤ ਹੀ ਅਸੀਂ ਇਹ ਆਪਰੇਸ਼ਨਸ ਕਰ ਰਹੇ ਹਾਂ। ਅ, ਸਾਡੇ ਰੇਡਸ ਵੀ ਹੋ ਰਹੇ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਵੀ ਹੋ ਰਹੇ ਨੇ, ਇਨਫੋਰਮੇਸ਼ਨ ਬੇਸਡ ਆਪਰੇਸ਼ਨ ਵੀ ਹੋ ਰਹੇ ਨੇ ਔਰ ਇਹ ਡਰੱਗ ਡਿਸਪੋਜ਼ਲ ਵੀ ਉਸੇ ਕੜੀ ਦਾ ਇੱਕ ਹਿੱਸਾ ਹੈਗਾ।
ਸਰ, ਜਿਹੜੀਆਂ ਤੁਹਾਡੇ ਵੱਲੋਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਨਸ਼ੇ ਨੂੰ ਲੈ ਕੇ, ਕਿੰਨੀ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ?
ਕਾਫੀ ਸਫਲਤਾ ਜੀ, ਅ, ਲੇਕਿਨ ਇਹ ਟ੍ਰੇਡ ਐਸਾ ਕਿ it will take few more some more time to fully bring it under control, but ਅੱਗੇ ਨੂੰ ਸਿਚੁਏਸ਼ਨ ਬਹੁਤ ਅੰਡਰ ਕੰਟਰੋਲ ਆ। ਡਰੱਗਸ ਦੀ ਅਵੇਲੇਬਿਲਟੀ ਘੱਟ ਹੋ ਰਹੀ ਹੈ। ਅਸੀਂ ਅਠਾਹਠ ਐਫ ਦੇ ਤਹਿਤ ਜਿਹੜੇ ਸਮਗਲਰਸ ਨੇ ਨੋਨ, ਜਿਨ੍ਹਾਂ ਨੇ ਪ੍ਰਾਪਰਟੀਜ਼ ਐਕਵਾਇਰ ਕੀਤੀਆਂ ਇਸ ਪਾਪ ਦੀ ਕਮਾਈ ਨਾਲ, ਅਸੀਂ ਉਹ ਵੀ ਜ਼ਬਤ ਕਰ ਰਹੇ ਹਾਂ, ਬਕਾਇਦਾ ਆਰਡਰਸ ਲੈ ਕੇ ਕੰਪੀਟੈਂਟ ਅਥਾਰਟੀ ਤੋਂ, ਅ, ਦਿੱਲੀ ਤੋਂ। ਔਰ ਅਸੀਂ ਬਾਰਡਰ ਰੇਂਜ ਦੀ ਤਕਰੀਬਨ ਤੀਹ ਕਰੋੜ ਦੇ ਉੱਪਰ ਜਿਹੜੀ ਹੈਗੀ ਪ੍ਰਾਪਰਟੀ ਅਸੀਂ ਜ਼ਬਤ ਕਰ ਚੁੱਕੇ ਹਾਂ।
ਤੇ ਅੱਜ ਪੂਰੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੀ ਡਰੱਗ ਇਕੱਠੀ ਹੋਈ ਸੀ, ਉਸ ਨੂੰ ਅੱਜ ਸ- ਜਲਾਇਆ ਜਾ ਰਿਹਾ। ਆ ਦੇਖ ਸਕਦੇ ਹੋ ਕਿ ਕੁਆਂਟੀਟੀ ਅਤੇ ਉਹਨਾਂ ਵੱਲੋਂ ਵੀਡੀਓਗ੍ਰਾਫੀ ਵੀ ਕੀਤੀ ਗਈ, ਵੇਟਿੰਗ ਵੇਟ ਵੀ ਕੀਤਾ ਗਿਆ ਵਾ ਕਿ ਕਿੰਨੀ ਡਰੱਗ ਹੈਗੀ ਆ। ਤੇ ਇਹ ਕਹਿ ਸਕਦਾ ਕਿ ਵੱਡੀ ਸਫਲਤਾ ਵੀ Punjab ਪੁਲਿਸ ਅਤੇ ਬੀਐਸਐਫ ਦੇ ਵੱਲੋਂ ਵੱਡੀ ਸਫਲਤਾ ਵੀ ਕਈ ਵੀ ਇਲਾਕਿਆਂ ਦੇ ਵਿੱਚ ਮਿਲੀ ਆ ਤੇ ਜਿਹੜੇ ਲੋਕਾਂ ਨੇ ਡਰੱਗ ਵੇਚ ਕੇ ਪ੍ਰਾਪਰਟੀ ਬਣਾਈ ਆ, ਉਹਨਾਂ ਦੀ ਤੀਹ ਕਰੋੜ ਤੋਂ ਉੱਪਰ ਜਿਹੜੀਆਂ ਪ੍ਰਾਪਰਟੀਆਂ ਸੀਲ ਵੀ ਕਰ ਦਿੱਤੀਆਂ ਗਈਆਂ। ਇਹ ਵੱਡਾ ਜਿਹੜਾ ਬਿਆਨ ਦਿੱਤਾ ਗਿਆ ਵਾ ਰਕੇਸ਼ ਕੁਸ਼ਲੇ ਦੇ ਵੱਲੋਂ। ਤੇ ਆ ਦੇਖ ਸਕਦੇ ਹੋ ਕਿ ਜਿਹੜੇ ਪੈਕਟ ਬੰਨੇ ਹੋਏ ਨੇ ਡੱਬਿਆਂ ਦੇ ਵਿੱਚ, ਅੱਜ ਹਰ ਇੱਕ ਜ਼ਿਲ੍ਹਿਆਂ ਦੇ ਵਿੱਚੋਂ ਇਹ ਡਰੱਗ ਜਿਹੜੀ ਪਹੁੰਚੀ ਹੋਈ ਆ ਤੇ ਅੱਜ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ। ਅੱਜ ਡਰੱਗ ਦੇ ਵੀ ਵੀ ਹੈਗਾ ਵਾ। ਆ ਦੇਖ ਸਕਦੇ ਹੋ ਇਹ ਵੇਟ ਕੀਤਾ ਜਾ ਰਿਹਾ ਕਿ ਕਿੰਨੀ ਡਰੱਗ ਹੈਗੀ, ਹਰ ਇੱਕ ਦੀ ਕੁਆਂਟੀਟੀ ਵੀ ਜ਼ਰੂਰ ਰੱਖੀ ਜਾ ਰਹੀ ਹੈ ਤੇ ਪਹਿਲਾ ਹੀ ਪੈਨਰ ਜਿਹੜਾ ਤਿਆਰ ਕੀਤਾ ਜਾ ਰਿਹਾ। ਤੇ ਹੁਣ ਵੱਡੀ ਸਫਲਤਾ ਜਿਹੜੀ ਮਿਲਦੀ ਨੇ ਪਿੱਛੇ ਰੱਖ ਜੀ, ਬਿਲਕੁਲ ਦੇਖ ਸਕਦੇ ਹੋ ਕਿ ਆਫੀਸਰ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਦੇ ਸਾਰੇ ਆਫੀਸਰ ਪਹੁੰਚੇ ਹੋਏ ਨੇ, Punjab ਦੇ ਵੀ ਆਫੀਸਰ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਆ ਨਸ਼ਟ ਕੀਤੀ ਜਾ ਰਹੀ ਆ। ਆ ਦੇਖ ਸਕਦੇ ਹੋ ਕਿ ਆ ਆ ਡੱਬੇ ਜਿਹੜੇ ਪੂਰੇ ਡੱਬੇ ਜਿਹੜੇ ਹੈਗੇ ਨੇ, ਉਹ ਡੱਬੇ ਅੰਦਰ ਪੂਰੇ ਫੇਕੀ ਜਾ ਰਹੇ ਨੇ। ਤੇ ਆ ਦੇਖ ਸਕਦੇ ਹੋ ਕਿ ਇਹ ਤਸਵੀਰ ਹੈ, ਕਿਉਂਕਿ ਵੇਟ ਕਰਕੇ ਇਹ ਸਾਰਾ ਨਸ਼ਟ ਕੀਤਾ ਜਾ ਰਿਹਾ। ਇਹ ਜਿੰਨਾ ਹੈਗਾ ਵੇਟ ਕੀਤਾ ਜਾ ਰਿਹਾ ਤੇ ਹਰ ਇੱਕ ਕੁਆਂਟੀਟੀ ਚੈੱਕ ਕੀਤੀ ਜਾ ਰਹੀ ਆ ਕਿ ਪੂਰੇ Punjab ਦੇ ਵਿੱਚ ਮੁਹਿੰਮ ਕੀਤੀ ਗਈ ਸੀ ਚਾਲੂ, ਨਸ਼ਾ ਮੁਹਿੰਮ, ਜਿਹਦੇ ਵਿੱਚ ਵੱਡੀਆਂ ਸਫਲਤਾ ਜਿਹੜੀਆਂ ਮਿਲਦੀਆਂ ਨਜ਼ਰ ਆ ਰਹੀਆਂ। ਤੇ ਹੁਣ ਕਹਿ ਸਕਦੇ ਹਾਂ ਕਿ ਜਿੰਨਾ ਨਸ਼ਾ ਵਾ ਇਹ ਸਾਰਾ ਲਿਆ ਕੇ ਖੰਨਾ ਮਿਲ ਦੇ ਵਿੱਚ ਨਸ਼ਟ ਕੀਤਾ ਜਾ ਰਿਹਾ। ਬਸ ਮਦਦ ਕਰੋ, ਮਦਦ ਕਰੋ, ਬਸ ਕਮਿਸ਼ਨਰ ਕੋ ਕਰਨਾ ਪਾ। ਇਹ ਆਨਲਾਈਨ ਡੀਜੀਪੀ ਸਾਹਿਬ ਲੈਪਟਾਪ ਦੇ ਉੱਪਰ ਦੇਖ ਸਕਦੇ ਹੋ ਕਿ ਜਿੱਥੇ ਵੀ ਮੁਹਿੰਮ ਚਾਲੂ ਕੀਤੀ ਜਾ ਰਹੀ ਆ। ਤੇ ਆ ਦੇਖ ਸਕਦੇ ਹੋ ਕਿ ਵੱਡੇ ਵੱਡੇ ਜਿਹੜੇ ਤੋੜਿਆਂ ਦੇ ਵਿੱਚ ਜਿਹੜੀ ਡਰੱਗ ਪਹੁੰਚੀ ਹੋਈ ਆ ਤੇ ਆਨਲਾਈਨ ਡੀਜੀਪੀ ਸਾਹਿਬ ਅਤੇ Punjab ਦੇ ਹੋਰ ਅਧਿਕਾਰੀ ਨੇ ਜਿਹੜੇ ਦੇਖ ਰਹੇ ਨੇ। ਅੱਜ ਡਰਿੰਕ ਡਰੱਗ ਜਿਹੜੀ ਡੇ ਮਨਾਇਆ ਜਾ ਰਿਹਾ ਤੇ ਪਰ ਅੱਜ Punjab ਦੇ ਵਿੱਚੋਂ ਵੱਡੀਆਂ ਸਫਲਤਾ ਜਿਹੜੀਆਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਤੇ ਅੱਜ ਡਰੱਗ ਡੇ ਆ ਦੇਖ ਸਕਦੇ ਹੋ ਕਿ ਜਿਹੜੀਆਂ ਨਸ਼ੀਲੀਆਂ ਗੋਲੀਆਂ ਹੈਗੀਆਂ ਨੇ, ਕਾਫੀ ਗੋਲੀਆਂ ਵੀ ਮਿਲੀਆਂ ਨੇ, ਉਹਨਾਂ ਨੂੰ ਵੀ ਖਤਮ ਕੀਤਾ ਜਾ ਰਿਹਾ। ਆ ਦੇਖ ਸਕਦੇ ਹੋ ਕਿ ਨਾਲ ਡੀਜੀਪੀ ਸਾਹਿਬ ਆਨਲਾਈਨ ਦੇਖੇ, ਕੋਈ ਵੀ ਡਰੱਗ ਕੀਤਾ ਹੋਵੇ ਤਾਂ ਉਹਨੂੰ ਲਾਈਵ ਜਿਹੜਾ ਇਹ ਜਿਹੜਾ ਆਪਰੇਸ਼ਨ ਜਿਹੜਾ ਉਹਨਾਂ ਦੇ ਵੱਲੋਂ ਚਲਾਇਆ ਜਾ ਰਿਹਾ ਕਿ ਜਿੰਨੇ ਵੱਡੇ ਅਧਿਕਾਰੀ ਨੇ ਉਹ ਉਹਨਾਂ ਥਰੂ ਜਿਹੜਾ ਕਿ ਵੇਖਿਆ ਜਾ ਸਕਦਾ। ਤੇ ਨਸ਼ੀਲੀਆਂ ਗੋਲੀਆਂ ਜਿਹੜੀਆਂ ਫੜੀਆਂ ਗਈਆਂ ਸਨ ਇਹ ਉਹ ਹੋਣੀਆਂ ਅਸ। ਤੇ ਇਹ ਸਾਰੀ ਕੁਆਂਟੀਟੀ ਜਿਹੜੀ ਆ ਕਿ ਪਹਿਲਾਂ ਜਦੋਂ ਫੜੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਆ ਕਿ ਰਿਪੋਰਟ ਤਿਆਰ ਕੀਤੀ ਗਈ ਹੈ, ਉਸ ਰਿਪੋਰਟ ਦੇ ਥਰੂ ਹੀ ਇਹ ਸਭ ਮੈਚ ਕਰਕੇ ਇਹ ਖਤਮ ਕੀਤਾ ਜਾ ਇਹ ਜਾ ਰਿਹਾ।
ਨਸ਼ੀਲੀ ਗੋਲੀਆਂ, ਹੋਰ ਜਿਹੜੇ ਪਦਾਰਥ ਹੈਗੇ ਨੇ, ਉਹਨਾਂ ਨੂੰ ਅੱਜ ਨਸ਼ਟ ਕੀਤਾ ਜਾ ਰਿਹਾ। ਨਸ਼ਟ ਡਰੱਗ ਡੇ ਹੈਗਾ ਤੇ ਜਿਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ Punjab ਦੇ ਕਈ ਅਧਿਕਾਰੀ ਪਹੁੰਚੇ ਹੋਏ ਨੇ। ਬਟਾਲਾ, ਗੁਰਦਾਸਪੁਰ ਹੋਰ ਅਧਿਕਾਰੀ ਪਹੁੰਚੇ ਹੋਏ ਨੇ, ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਪਹੁੰਚੇ ਹੋਏ ਨੇ, ਹੋਰ ਉੱਚ ਅਧਿਕਾਰੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਸ ਮੁਹਿੰਮ ਦੇ ਵਿੱਚ ਪਹੁੰਚ ਕੇ ਹਰ ਇੱਕ ਜਿਹੜੀ ਡਰੱਗ ਜਿਹੜੀ ਬੀਤੇ ਦਿਨਾਂ ਦੇ ਵਿੱਚ ਸਰਹੱਦੀ ਇਲਾਕੇ ਦੇ ਵਿੱਚੋਂ ਕਾਬੂ ਕੀਤੀ ਗਈ ਸੀ, ਉਸ ਨੂੰ ਮੈਚ ਕਰਕੇ ਜਿਹੜੇ ਕਿ ਸਾੜਿਆ ਜਾ ਰਿਹਾ। ਡੀਜੀਪੀ ਸਾਹਿਬ ਦੇ ਵੱਲੋਂ ਲੈਪਟਾਪ ਦੇ ਉੱਪਰ ਜਿਹੜਾ ਇਹ ਦੇਖਿਆ ਜਾ ਰਿਹਾ ਵਾ ਕੁਝ, ਜਿਹੜਾ ਕਿ ਜਿੱਥੇ ਜਿੱਥੇ ਡਰੱਗ ਮੁਹਿੰਮ ਚਾਲੂ ਕੀਤੀ ਗਈ ਹੈ, ਉੱਥੇ ਲਾਈਵ ਜਿਹੜਾ ਡੀਜੀਪੀ ਸਾਹਿਬ ਦੇ ਵੱਲੋਂ ਦੇਖਿਆ ਜਾ ਰਿਹਾ ਤੇ ਹਰ ਇੱਕ ਜਿਹੜੀ ਰਿਪੋਰਟ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਕਿ ਹਰ ਇੱਕ ਦੇ ਨਾਲ ਮੈਚਿੰਗ ਜਿਹੜੀ ਕੀਤੀ ਜਾ ਰਹੀ ਹੈ। ਜਿਹੜੀਆਂ ਨਸ਼ੀਲੀ ਗੋਲੀਆਂ ਨੇ, ਹੋਰ ਜਿਹੜੇ ਨਸ਼ੀਲੇ ਪਦਾਰਥ ਹੈਗੇ ਨੇ, ਅੱਜ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਇਹ ਲਾਈਵ ਸਾਰਾ ਕੁਝ ਦਿਖਾਇਆ ਜਾ ਰਿਹਾ। ਬਿਲਕੁਲ ਜੀ, ਆ ਲਾਈਵ ਡੀਜੀਪੀ ਸਾਹਿਬ ਦੇ ਵੱਲੋਂ ਦੇਖਿਆ ਜਾ ਰਿਹਾ ਲੈਪਟਾਪ ਥਰੂ ਕਿ ਜਿੰਨਾ ਨਸ਼ਾ ਜਿਹੜਾ ਕਿ ਖਤਮ ਕੀਤਾ ਜਾਵੇ। ਬਟਾਲਾ, ਗੁਰਦਾਸਪੁਰ ਤੇ ਹੋਰ ਜ਼ਿਲ੍ਹਿਆਂ ਦਾ ਇੱਥੇ ਜਿਹੜਾ ਨਸ਼ਾ ਜਿਹੜਾ ਇੱਥੇ ਲਿਆਂਦਾ ਗਿਆ ਨਸ਼ਟ ਕਰਨ ਵਾਸਤੇ ਖੰਨਾ ਮਿਲ ਦੇ ਵਿੱਚ। ਇਹ ਪੈਨਰ ਜਿਹੜਾ ਤਿਆਰ ਕੀਤਾ ਹੁੰਦਾ ਵਾ, ਉਸ ਪੈਨਰ ਥਰੂ ਹੀ ਇਹ ਨਸ਼ਾ ਖਤਮ ਕੀਤਾ ਜਾ ਰਿਹਾ ਤੇ ਇਸ ਪੈਨਰ ਥਰੂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਪਹੁੰਚੇ ਹੋਏ ਨੇ। ਆਨਲਾਈਨ ਜਿਹੜਾ ਕਿ ਡੀਜੀਪੀ ਸਾਹਿਬ ਦੇ ਵੱਲੋਂ ਦੇਖਿਆ ਜਾ ਰਿਹਾ ਤੇ ਆ ਦੇਖ ਸਕਦੇ ਹੋ ਕਿ ਆ ਤੋੜਿਆਂ ਦੀ ਜਿੰਨੀ ਕੁਆਂਟੀਟੀ ਹੈਗੀ ਆ, ਉਸ ਕੁਆਂਟੀਟੀ ਦੇ ਨਾਲ ਮੈਚ ਲਿਸਟਾਂ ਕੀਤੀਆਂ ਜਾ ਰਹੀਆਂ ਨੇ ਕਿ ਕੋਈ ਨਸ਼ਾ ਰਹਿ ਨਾ ਜਾਵੇ। ਨਸ਼ੀਲੀ ਗੋਲੀਆਂ, ਹੋਰ ਨਸ਼ੀਲੇ ਪਦਾਰਥ ਜਿਹੜੇ ਖਤਮ ਕੀਤੇ ਜਾ ਰਹੇ ਨੇ। ਪੂਰੀ ਪੂਰੀ ਕੁਆਂਟੀਟੀ ਜਿਹੜੀ ਆ ਕਿ ਮਲਟੀਪਲਾਈ ਕੀਤਾ ਜਾ ਰਿਹਾ। ਹਰ ਇੱਕ ਲਿਸਟ, ਹਰ ਇੱਕ ਲੈਪਟਾਪ ਦੇ ਨਾਲ ਨਸ਼ੇ ਨੂੰ ਚੂਰਾ ਕਿ ਮੈਚ ਕੀਤਾ ਜਾ ਰਿਹਾ ਕਿ ਕੋਈ ਨਸ਼ਾ ਬਾਹਰ ਨਾ ਰਹਿ ਜਾਵੇ। ਉਸੇ ਨੂੰ ਖਤਮ ਕਰਨ ਵਾਸਤੇ ਆਫੀਸਰ ਪਹੁੰਚੇ ਹੋਏ ਨੇ। ਇਹ ਕਮਿਸ਼ਨਰ ਸਾਹਿਬ ਵੀ ਇੱਥੇ ਹੈਗੇ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਕਮਿਸ਼ਨਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਬੜਾ ਵੱਡਾ ਡੇ ਹੈਗਾ ਜੀ, ਡਰੱਗ ਡੇ ਮਨਾਇਆ ਜਾ ਰਿਹਾ, ਕਿੰਨੀਆਂ ਸਫਲਤਾ ਜਿਹੜੀ ਮਿਲਦੀ ਨਜ਼ਰ ਆ ਰਹੀ?
ਇਹਨੂੰ ਸਫਲਤਾ ਨਾਲ ਕਾਊਂਟ ਕਰਨਾ ਅਲੱਗ ਗੱਲ ਹੈਗੀ ਆ, ਬਟ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਫੜੀ ਆ, ਮੈਂ ਇਹ ਕਹਿਣਾਗਾ। ਤੇ ਇਹ ਜਿਹੜੀ ਟੋਟਲ ਡਰੱਗਸ ਆ ਜਿਹੜੀ ਇੱਥੇ ਡਿਸਪੋਜ਼ ਕੀਤੀ ਜਾ ਰਹੀ ਆ, Punjab ਪੁਲਿਸ ਨੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਪਿਛਲੇ ਲੰਬੇ ਸਮੇਂ ਤੋਂ ਕਾਫੀ ਮਿਹਨਤ ਨਾਲ ਕੰਮ ਕਰਕੇ ਇਹ ਜਿਹੜੀ ਸਾਰੀ ਜਿਹੜੀ ਸਪਲਾਈਜ਼ ਹੈਗੀ ਆ ਉਹਨੂੰ ਉਹਨੂੰ ਕੱਟ ਕੱਟ ਸਪਲਾਈ ਕੱਟ ਕੀਤੀ ਆ, ਘਟਾਈ ਆ, ਉਹਦੇ ਨਾਲ ਇਹ ਸਾਰੀਆਂ ਰਿਕਵਰੀਜ਼ ਹੋਈਆਂ ਤੇ ਉਹ ਰਿਕਵ- ਉਹ ਜਿਹੜੀਆਂ ਰਿਕਵਰੀਜ਼ ਹੋਈਆਂ ਅੱਜ ਅਸੀਂ ਡਿਸ- ਇੱਥੇ ਡਿਸਪੋਜ਼।
ਸਫਲਤਾ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ ਜਦੋਂ ਤੁਹਾਡੇ ਵੱਲੋਂ ਸਰਚ ਅਭਿਆਨ ਚਲਾਇਆ ਜਾਂਦਾ ਹੈ, ਇਹ ਪਿਛਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਵੱਲੋਂ ਸਰਚ ਅਭਿਆਨ ਗੁੱਜਰਪੁਰਾ ਜਾਂ ਮਕਬੂਲਪੁਰਾ ਦੇ ਵਿੱਚ ਚਲਾਇਆ ਗਿਆ, ਕਿੰਨਾ ਨਸ਼ਾ ਬਰਾਮਦ ਹੋਇਆ?
ਕਾਫੀ ਲੰਬੇ ਸਮੇਂ ਤੋਂ ਇਹ ਬੜਾ ਕੰਟੀਨਿਊਸ ਕਰਨ ਵਾਲਾ ਅਭਿਆਨ ਹੈਗਾ। ਕਿੰਨਾ ਹੋਇਆ, ਉਹ ਡਿਟੇਲ ਜਿਹੜੀ ਸਾਰੀ ਸਮੇਂ-ਸਮੇਂ ਮੁਤਾਬਕ ਹੈਗੀ ਆ ਤੇ ਉਹ ਫਰਦਰ ਡਿਟੇਲ ਦਾ ਜਿਹੜੀ ਆ ਤੁਹਾਨੂੰ ਬਾਅਦ ਦਿੱਤੀ ਜਾ ਸਕਦੀ ਆ।
ਇਹ ਕਿੰਨੇ ਜ਼ਿਲ੍ਹਿਆਂ ਦਾ ਸਰ ਨਸ਼ਾ ਹੈ?
ਇਹ ਚਾਰ ਜ਼ਿਲ੍ਹਿਆਂ ਦਾ ਨਸ਼ਾ ਹੈਗਾ।
ਇਹ ਕਿਹੜੇ ਕਿਹੜੇ ਜ਼ਿਲ੍ਹੇ ਹੈ?
ਅ, ਦੋ ਬਾਰਡਰ ਰੇਂਜ ਅੰਮ੍ਰਿਤਸਰ ਦੇ ਨੇ, ਇੱਕ ਕਮਿਸ਼ਨਰੇਟ ਹੈ, ਇੱਕ ਤਰਨਤਾਰਨ ਹੈਗਾ ਜਿਹੜਾ ਕਿ ਬਾਰਡਰ ਰੇਂਜ ਫਿਰੋਜ਼ਪੁਰ ਆ।
ਕਿੰਨੀ ਕੁਆਂਟੀਟੀ ਹੋਵੇਗੀ ਸਰ ਇਸ
ਉਹ ਐਗਜ਼ੈਕਟ ਫਿਗਰ ਉਦੋਂ ਮਿਲੇਗੀ। I hope it will more than two hundred K G heroin. ਬਾਕੀ
ਲੱਗਦਾ ਕਿ ਇਹ ਨਸ਼ਾ ਸਾੜਨ ਨੂੰ ਹੈਗਾ, ਪੀਣ ਨੂੰ ਨਹੀਂ ਹੈਗਾ?
ਹਾਂ, ਨਸ਼ਾ ਛਾੜਨ ਲਈ ਆ, ਨਸ਼ਾ ਪੀਣ ਲਈ ਆ। ਇਹ ਮੈਸੇਜ ਦਿੱਤਾ ਜਾ ਰਿਹਾ ਵੀ ਇਹ ਹਿਊਮਨ ਵਰਤੋਂ ਲਈ ਇਹ ਨਸ਼ਾ ਨਹੀਂ ਹੁੰਦਾ, ਇਹ ਸਾੜਨ ਲਈ ਆ। ਇਹ ਮਨੁੱਖਾਂ ਲਈ ਇਹ ਨੁਕਸਾਨਦਾਇਕ ਆ। ਸਾਡੇ ਜਵਾਨਾਂ ਨੂੰ, ਸਾਡੇ ਲੋਕਾਂ ਨੂੰ ਇਸ ਤੋਂ ਤੋਬਾ ਕਰਨਾ ਚਾਹੀਦਾ, ਪੁਲਿਸ ਦਾ ਸਹਿਯੋਗ ਦੇਣਾ ਚਾਹੀਦਾ ਤੇ Punjab ਨੂੰ ਨਸ਼ਾ ਮੁਕਤ ਬਣਾ- ਬਣਾਉਣ ਦੇ ਵਿੱਚ ਮਦਦ ਕਰਨੀ ਚਾਹੀਦੀ।
ਕਈ ਮੈਡੀਕਲਾਂ ਦੇ ਉੱਪਰ ਨਸ਼ੀਲੀਆਂ ਗੋਲੀਆਂ ਬੜੀਆਂ ਦਿੱਤੀਆਂ ਜਾ ਰਹੀਆਂ, ਜਿੱਦਾਂ ਆਹ ਗੋਲੀਆਂ ਦੇਖੋ ਜੀ, ਆਹ ਨਸ਼ੀਲੀ ਗੋਲੀਆਂ।
ਕੰਮ ਵੀ ਕਰ ਲਈਏ ਨਾ, ਕੰਮ ਕੰਮ ਵੀ।
ਵੱਡੀ ਜਿਹੜੀ ਹੈ ਸਫਲਤਾ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ ਤੇ ਅੱਜ ਕਹਿ ਸਕਦੇ ਹਾਂ ਕਿ ਖੰਨਾ ਮਿਲ ਦੇ ਵਿੱਚ ਡਰੱਗ ਅਤੇ ਨਸ਼ੀਲੀਆਂ ਗੋਲੀਆਂ ਜਿਹੜੀਆਂ ਕਿ ਅੱਜ ਸਾੜੀਆਂ ਜਾ ਰਹੀਆਂ ਨੇ। ਵੱਡੀ ਕੁਆਂਟੀਟੀ, ਚਾਰ ਜ਼ਿਲ੍ਹਿਆਂ ਦਾ ਜਿਹੜਾ ਨਸ਼ਾ ਇੱਥੇ ਪਹੁੰਚਿਆ ਹੈ ਤੇ ਜਿਸ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news.